Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚੇ ਸਾਡੇ ਅੱਜ ਰਾਜਾ ਬੜੈਚ ਦੜਾਕ ਆ ਵੀਰ ਜਿਹੜਾ, ਉਹਨੇ 22 ਤਰੀਕ ਨੂੰ ਇੱਥੋਂ ਦੌੜ ਸ਼ੁਰੂ ਕੀਤੀ ਸੀ ਦਰਬਾਰ ਸਾਹਿਬ ਤੱਕਰ ਦੀ। ਅੱਜ ਪ੍ਰਕਾਸ਼ ਦਿਹਾੜਾ ਵਾ ਸਾਡਾ, ਪ੍ਰਕਾਸ਼ ਪੁਰਬ ਦਾ ਦਿਹਾੜਾ ਸੀ ਅੱਜ। ਗੁਰੂ ਸਾਹਿਬ ਦੇ ਉਸ ਫਲਸਫੇ ਨੂੰ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਫਲਸਫੇ ਨੂੰ ਅੱਗੇ ਰੱਖ ਕੇ ਵੀਰ ਨੇ ਇਹ ਦੌੜ ਲਾਈ। 150 ਕਿਲੋਮੀਟਰ ਦੀ ਇਹ ਦੌੜ ਸੀ ਜਿਹੜੀ 48 ਘੰਟਿਆਂ 'ਚ ਰਾਜੇ ਬੜੈਚ ਨੇ ਪੂਰੀ ਕੀਤੀ। ਇੱਥੋਂ ਜਦੋਂ ਦੌੜ ਸ਼ੁਰੂ ਹੋਈ, ਸਾਡੇ ਬੱਚਿਆਂ ਨੇ 10 ਕਿਲੋਮੀਟਰ ਤੱਕਰ ਦੀ ਦੌੜ ਦੇ ਵਿੱਚ ਉਹਦੇ ਨਾਲ ਪਾਰਟਿਸਿਪੇਟ ਕੀਤਾ ਤੇ ਉੱਥੇ ਜਦੋਂ ਖਤਮ ਹੋਣੀ ਸੀਗੀ ਜਾ ਕੇ ਦਰਬਾਰ ਸਾਹਿਬ ਤੇ, ਉਸ ਤੋਂ ਪਹਿਲਾਂ ਜਿਹੜਾ ਗੋਲਡਨ ਗੇਟ ਆ, ਉਹਦੇ ਤੋਂ ਕਰੀਬ ਸ਼ੁਰੂ ਕਰਕੇ 8 ਕਿਲੋਮੀਟਰ ਸੀ, 6 ਕਿਲੋਮੀਟਰ, 6 ਕਿਲੋਮੀਟਰ ਦਾ ਫਿਰ ਸਾਡੇ ਬੱਚਿਆਂ ਨੇ ਉੱਥੇ ਜਾ ਕੇ ਉਹ ਵੀਰ ਦੇ ਨਾਲ ਪਾਰਟਿਸਿਪੇਟ ਕੀਤਾ, ਉਹਨੂੰ ਹੌਸਲਾ ਅਫਜ਼ਾਈ ਦਿੱਤੀ। ਉਹ ਵੀਰ ਦਾ ਇੱਕ ਸੰਕਲਪ ਸੀਗਾ ਵੀ ਮੈਂ, ਉਹ ਆਪ ਵੀ ਵੀਰਾ ਬਹੁਤ ਵਧੀਆ ਦੌੜਾਕ ਆ, ਤੇ ਉਹ ਕਹਿੰਦਾ ਸੀ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਐਸਾ ਕਰਨਾ ਚਾਹੁੰਦਾ ਜਿਹਦੇ ਨਾਲ ਮੈਂ ਕਿਸੇ ਹੋਰ ਨੂੰ ਮੋਟੀਵੇਟ ਕਰ ਸਕਾਂ। ਤਾਂ ਉਹ ਵੀਰ ਨੇ ਇੱਥੇ ਸੁਪਨਿਆਂ ਦੇ ਘਰ ਤੋਂ ਦੌੜ ਸ਼ੁਰੂ ਕਰਕੇ ਇੱਥੋਂ ਜਾ ਕੇ ਫਗਵਾੜੇ ਰੁਕਿਆ ਉਹ ਵੀਰ, ਫਗਵਾੜੇ ਗੁਰਦੁਆਰਾ ਸੁਖਚੈਨ ਆਣਾ ਸਾਹਿਬ ਦੇ ਵਿੱਚ। ਉੱਥੋਂ ਫਿਰ ਤੁਰੇ, ਉਸ ਤੋਂ ਅੱਗੇ ਜਾ ਕੇ ਫਿਰ ਵੀਰ ਨੇ ਗੁਰਦੁਆਰਾ ਗੰਗਸਰ ਸਾਹਿਬ ਜਾ ਕੇ ਕਰਤਾਰਪੁਰ ਵੀਰ ਨੇ ਰੁਕਣਾ ਸੀਗਾ। ਕਰਤਾਰਪੁਰ ਰੁਕ ਕੇ ਉੱਥੋਂ ਗੁਰਦੁਆਰਾ ਸਾਹਿਬ ਤੋਂ ਆਰਾਮ ਕਰਕੇ ਫਿਰ ਅੱਗੇ ਬਾਬਾ ਬਕਾਲਾ ਸਾਹਿਬ ਜਾ ਕੇ ਉਹ ਵੀਰ ਨੇ ਰੈਸਟ ਕੀਤੀ ਤੇ ਬਾਬਾ ਬਕਾਲਾ ਸਾਹਿਬ ਤੋਂ ਫਿਰ ਸਿੱਧਾ ਸ੍ਰੀ ਦਰਬਾਰ ਸਾਹਿਬ ਪਹੁੰਚਿਆ ਵੀ। 48 ਘੰਟਿਆਂ ਦੇ ਵਿੱਚ 150 ਕਿਲੋਮੀਟਰ ਉਹ ਵੀਰ ਦੌੜ ਕੇ ਇੱਥੋਂ ਤੱਕ ਇੱਥੋਂ ਗਿਆ। ਤੇ ਇਹ ਬੱਚੇ ਸਾਡੇ ਅੱਜ ਉੱਥੋਂ ਸ੍ਰੀ ਦਰਬਾਰ ਸਾਹਿਬ ਤੋਂ ਵਾਪਸ ਆਏ ਨੇ। ਉੱਥੇ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਵੀਰਾਂ ਨੇ ਕੁਝ ਉੱਥੋਂ ਦੇ ਜਿਹੜੇ ਸਾਡੇ ਪ੍ਰਬੰਧਕ ਵੀਰ ਸੀ, ਉਹਨਾਂ ਨੇ ਬੱਚਿਆਂ ਨੂੰ ਸਨਮਾਨ ਕੀਤਾ ਤੇ ਬਹੁਤ ਧੰਨਵਾਦ ਵੀ ਹੈ ਉਹਨਾਂ ਦਾ। ਤੇ ਰਾਜੇ ਵੀਰ ਦਾ ਬਹੁਤ ਬਹੁਤ ਸ਼ੁਕਰੀਆ, ਜਿਹਨੇ ਐਡਾ ਵੱਡਾ ਕਾਰਜ ਸੁਪਨਿਆਂ ਦੇ ਘਰ ਤੋਂ ਸ਼ੁਰੂ ਕਰਕੇ ਉਹਨੂੰ ਆਪਣੇ ਸੰਕਲਪ ਨੂੰ ਪੂਰਾ ਕੀਤਾ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।